ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ ਦਲਜੀਤ ਅਜਨੋਹਾ। ਅੱਜ ਅਸੀਂ ਪਹੁੰਚੇ ਹਾਂ ਧਾਰਮਿਕ ਸਥਾਨ ਸ਼ਹੀਦ ਬਾਬਾ ਮੱਤੀ ਜੀ ਡਰੋਲੀ ਖੁਰਦ ਵਿਖੇ, ਜਿੱਥੇ ਅੱਜ ਇੱਕ ਮੈਡੀਕਲ ਕੈਂਪ ਲਗਾਇਆ ਗਿਆ। ਪ੍ਰਬੰਧਕਾਂ ਜਿਹੜਾ ਪ੍ਰਧਾਨ ਹੋਰਾਂ ਦੀ ਅਗਵਾਈ ਦੇ ਵਿੱਚ, ਮਨੋਜ ਸਿੰਘ ਜਥੇਦਾਰ ਹੋਰਾਂ ਦੀ ਅਗਵਾਈ ਦੇ ਵਿੱਚ ਲਗਵਾਇਆ ਗਿਆ। ਅਸੀਂ ਗੱਲ ਕਰਾਂਗੇ ਇਹ ਕੈਂਪ ਕਿਸ ਤਰ੍ਹਾਂ ਦਾ ਔਰ ਕਿੰਨੇ ਡਿਜ਼ੀਜ਼ ਨੂੰ ਲੈ ਕੇ ਲਗਾਇਆ ਗਿਆ ਔਰ ਇਹਦੇ ਵਿੱਚ ਕਿੰਨੇ ਕੁ ਪੇਸ਼ੈਂਟ, ਹੁਣ ਤੱਕ ਕਿਹੜੀਆਂ ਕਿਹੜੀਆਂ ਸੇਵਾਵਾਂ ਇੱਥੇ ਦਿੱਤੀਆਂ ਜਾ ਰਹੀਆਂ। ਸੋ ਜਿਹੜਾ ਅੱਜ ਤੁਹਾਡੇ ਕੈਂਪ ਲਿਆਇਆ ਗੁਰੂ ਘਰ ਦੇ ਵਿੱਚ, ਇਹ ਕਿੰਨੀਆਂ ਮੱਥੇ ਸਹੂਲਤਾਂ ਦਿੱਤੀਆਂ ਜਾਂਦੀਆਂ, ਕਿੰਨੇ ਕੁ ਲੋਕਾਂ ਨੂੰ ਬਿਮਾਰੀਆਂ?
ਇਹ ਆਪਾਂ ਨੂੰ ਤਕਰੀਬਨ ਹੁਣ ਤੱਕ ਤਕਰੀਬਨ 250 300 ਬੰਦਾ ਆਪਣੇ ਟੈਸਟ ਕਰਾ ਚੁੱਕਾ ਤੇ ਜਨਰਲ ਜਿੰਨੇ ਟੈਸਟ ਆ ਸਾਰੇ ਹੋਣਗੇ। ਜਿਹੜਾ 1500 ਵਾਲਾ ਟੈਸਟ ਆ ਉਹ ਫ੍ਰੀ ਆ। ਬਾਕੀ ਜਿਹੜੀ ਟੈਸਟ ਹੋ ਰਹੇ ਆ, ਖੂਨ ਟੈਸਟ ਹੋ ਰਿਹਾ, ਉਹ 75% ਜਿਹੜਾ ਮੁਫਤ ਕੀਤਾ ਜਾਊਗਾ, 25% ਮਤਲਬ ਖਰਚਾ ਦਿਆ ਜਾਊਗਾ। ਮਤਲਬ ਵੱਧ ਤੋਂ ਵੱਧ 500 ਰੁਪਏ 'ਚ ਮਤਲਬ 60 ਟੈਸਟ ਹੋਣਗੇ। ਵਿਟਾਮਿਨ ਡੀ, ਵਿਟਾਮਿਨ ਸੀ ਜੋ ਲੀਵਰ ਦੇ, ਕੋਲੈਸਟਰੋਲ ਹੈ ਵਗੈਰਾ, ਜਿੰਨੇ ਵੀ ਟੈਸਟ ਆ ਸਾਰੇ ਫ੍ਰੀ ਹੋਣਗੇ।
ਸਿੰਘ ਸਾਹਿਬ, ਜਿਵੇਂ ਅਸੀਂ ਗੱਲ ਕਰਦੇ ਹਾਂ ਸ਼ਹੀਦਾਂ ਸਿੰਘਾਂ ਦੇ ਇੱਥੇ ਦਰਬਾਰ ਗੁਰੂ ਘਰ ਦੀ, ਗੁਰੂ ਘਰ ਦੇ ਵਿੱਚ ਜਿਹੜਾ ਸਮਾਗਮ ਆ, ਛੋਟਾ ਜਿਹਾ ਬਰੀਫ ਦੇ ਵਿੱਚ, ਜਿਵੇਂ ਅਸੀਂ ਗੁਫ਼ਤਗੂ ਤੋਂ ਪਹਿਲਾਂ ਗੱਲ ਚੱਲੀ ਹੈ ਤੇ ਆਪਾਂ ਥੋੜ੍ਹਾ ਜਿਹਾ ਬਰੀਫ, ਕਿਉਂਕਿ ਸਮੇਂ ਦਾ ਬੜਾ ਵਿਭਾਗ ਹੈ ਤੇ ਬਹੁਤ ਕਿੱਲਤ ਹੈਗੀ ਹੈ, ਤੁਸੀਂ ਬਹੁਤ ਮਸਰੂਫ ਹੋ, ਤੇ ਇਹ ਜਿਹੜਾ ਸ਼ਹੀਦਾਂ ਸਿੰਘਾਂ ਦਾ ਇਤਿਹਾਸ ਬਾਰੇ ਥੋੜ੍ਹਾ ਜਿਹਾ ਬਰੀਫ ਦੱਸ ਦਿਓ ਤਾਂ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸ ਸਕੀਏ ਵੀ ਇਹ ਇਤਿਹਾਸ ਜਿਹੜਾ ਕਿੱਥੇ ਆ, ਉਹ ਕਿਹੜੇ ਜ਼ਿਲ੍ਹੇ 'ਚ।
ਇਹ ਜਿਹੜਾ ਗੁਰਦੁਆਰਾ ਪੈਂਦਾ ਜੀ, ਗੁਰਦੁਆਰਾ ਸ਼ਹੀਦ ਬਾਬਾ ਮੱਤੀ ਡਰੋਲੀ ਕਲਾਂ, ਜ਼ਿਲ੍ਹਾ ਜਲੰਧਰ 'ਚ ਪੈਂਦਾ ਜੀ।
ਜੀ।
ਇਸ ਗੁਰਦੁਆਰੇ ਦਾ ਇਤਿਹਾਸ ਹੈ ਜੀ, ਇਹ ਤੇ 14ਵੀਂ ਸਦੀ ਦਾ ਇਤਿਹਾਸ ਆ।
ਜੀ।
ਤੇ ਉਸ ਤੋਂ ਪਹਿਲੇ ਇਹ ਜਿਹੜੀ ਜਗ੍ਹਾ ਸੀ, ਪਹਿਲਾਂ ਮੰਦਰ ਹੁੰਦਾ ਸੀ। ਅਸੀਂ ਆਏ ਜੰਮੂ ਤੋਂ ਉੱਠ ਕੇ ਆਏ ਹਾਂ ਜੀ। ਪਹਿਲਾਂ ਅਸੀਂ ਹਿੰਦੂ, ਉਸ ਤੋਂ ਬਾਅਦ ਸਿੱਖ ਬਣ ਗਿਆ, 1699 ਤੋਂ ਬਾਅਦ ਅਸੀਂ ਸਿੱਖ 'ਚ ਬਣ ਗਏ।
ਜੀ।
ਉਸ ਤੋਂ ਬਾਅਦ 18ਵੀਂ ਸਦੀ ਦੇ ਵਿੱਚ ਇਹਦੇ ਮਹਾਰਾਜ ਦੀ ਤਪਾ ਰੱਖੀ ਗਈ, ਉਹ ਵੱਖਰਾ ਕਮਰਾ ਬਣਿਆ ਸੀ, ਛੋਟਾ ਸੀ। ਉਸ ਤੋਂ ਬਾਅਦ ਹੁਣ ਵੱਡੇ ਹਾਲ ਬਣ ਗਏ ਆ। ਤੇ ਉਸ ਤੋਂ ਬਾਅਦ ਇੱਥੇ ਸੰਗਰਾਂਦ ਮਹੀਨੇ ਮਹੀਨੇ ਮਨਾਇਆ ਜਾਂਦਾ, ਵਿਸਾਖੀ ਦਾ ਦਿਹਾੜਾ, ਸੰਗਰਾਂਦ ਦਾ, ਆਪਣੇ ਦੀਵਾਲੀ ਦਾ ਦਿਹਾੜਾ, ਸਾਰੇ ਗੁਰੂ ਜਿੰਨੇ ਦਸਵੇਂ ਪਾਤਸ਼ਾਹ ਦੇ ਜਿਹੜੇ ਦਿਹਾੜੇ ਆ, ਪਿੰਡ ਦੇ ਵੱਖ ਵੱਖ ਗੁਰਦੁਆਰੇ ਮਨਾਏ ਜਾਂਦੇ। ਇੱਥੇ ਬਾਬਾ ਮੱਤੀ ਜੀ ਦਾ 23 ਜਨਵਰੀ ਨੂੰ ਹਰੇਕ ਸਾਲ ਦਾ ਦਿਹਾੜਾ ਮਨਾਇਆ ਜਾਂਦਾ, ਜੇ ਲੱਖਾਂ ਲੋਕ ਆ ਕੇ ਨਤਮਸਤਕ ਹੁੰਦੇ ਆ।
ਜਥੇਦਾਰ ਸਾਹਿਬ, ਜਿਵੇਂ ਧਾਰਮਿਕ ਸਮਾਗਮ ਸੰਗਰਾਂਦ ਦੀ ਗੱਲ ਕੀਤੀ ਹੈ, ਸੰਗਰਾਂਦ ਦੇ ਦਿਹਾੜੇ ਦੀ ਗੱਲ ਕੀਤੀ ਹੈ, 23 ਤਰੀਕ ਦੀ ਗੱਲ ਕੀਤੀ, ਇੱਥੇ ਹੋਰ ਕਿਵੇਂ ਜਨਹਿਤ ਦੇ ਕਿਹੜੇ ਕਾਰਜ ਕੀਤੇ ਜਾਂਦੇ? ਜਿਵੇਂ ਕੈਂਪਸ ਹੁਣ ਤੁਸੀਂ ਲਵਾਇਆ ਹੈ, ਇਹਦੇ ਵਿੱਚ ਕਈ ਵਾਰ ਲੋੜਵੰਦ, ਜ਼ਰੂਰਤਮੰਦ ਹਰ ਗੁਰੂ ਘਰ ਦੇ ਵਿੱਚੋਂ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਸਮੇਂ ਸਮੇਂ?
ਹਾਂਜੀ, ਪਰ ਅਸੀਂ ਤਕਰੀਬਨ 40 ਤੋਂ 50 ਹਜ਼ਾਰ ਰੁਪਇਆ ਮਹੀਨੇ ਦਾ ਸਿਰਫ ਜਿਹੜਾ ਗਰੀਬ ਹੈ, ਜਿਹਨਾਂ ਦੇ ਬੰਦੇ ਇਲਾਜ ਨਹੀਂ ਕਰਾ ਸਕਦੇ ਤੇ ਉਹਨਾਂ ਲਈ ਅਸੀਂ ਆ ਜੇ ਡਾਇਲਸਿਸ ਹੁੰਦਾ ਕਈਆਂ ਦਾ ਜਾਂ ਨਵੀਂ ਡੋਲੀ ਵਾਲੇ ਏਰੀਏ ਦੇ ਵਿੱਚ, ਅਸੀਂ ਡਾਇਲਸਿਸ ਦੇ ਮਹੀਨੇ ਦੇ ਪੈਸੇ ਦਿੰਦੇ ਹਾਂ।
ਜੀ। ਜੀ।
ਤੇ ਹੋਰ ਸਹੂਲਤਾਂ ਸਾਨੂੰ ਮੋਚਰੀ ਵੀ ਹੈਗੀ ਆ ਉੱਧਰ ਕਿ ਉਹਦੇ ਗਰੀਬ ਬੰਦੇ ਫ੍ਰੀ ਕਰਦੇ ਆ। ਜਿਹੜਾ ਬੰਦੇ ਦੀ ਮੌਤ ਵੀ ਹੋ ਜਾਂਦੀ ਆ, ਉਹ ਜਿਹੜਾ ਗਰੀਬ ਤਬਕਾ ਉਹਨੂੰ ਫ੍ਰੀ ਦਿੰਦੇ ਆ। ਸਾਡੇ ਇੱਕ ਸਕੂਲ ਵੀ ਆ, ਸ਼ਹੀਦ ਬਾਬਾ ਮੱਤੀ ਮੈਮੋਰੀਅਲ ਪਬਲਿਕ ਸਕੂਲ।
ਜੀ।
ਉਹ 'ਚ SC BC ਬੱਚੇ ਜਿਹੜੇ ਪੜ੍ਹਦੇ ਆ, ਉਹਨਾਂ ਨੂੰ ਫ੍ਰੀ ਪੜ੍ਹਾਉਂਦੇ ਆ ਤੇ ਵਰਦੀ ਵੀ ਦਿੰਦੇ ਆ। ਉਸ ਤੋਂ ਬਾਅਦ ਜਿਹੜੇ ਆ 35-40 ਹਜ਼ਾਰ ਇੱਦਾਂ ਜਿੱਦਾਂ ਡਾਇਲਸਿਸ ਹੁੰਦਾ ਜਾਂ ਗਰੀਬ ਬੱਚੇ ਆ ਇੱਦਾਂ ਦੇ, ਮਤਲਬ 40 ਤੋਂ 50 ਹਜ਼ਾਰ ਰੁਪਈਆ ਅਸੀਂ ਇਸ ਖਾਤੇ ਰੱਖਦੇ ਹਾਂ। ਬਾਕੀ ਰਹੀ ਗੱਲ ਤੇ ਅਸੀਂ ਮੌਕੇ ਹਿਸਾਬ ਨਾਲ ਸਿੱਖੀ ਨਾਲ ਜੋੜਨ ਲਈ ਨਗਰ ਕੀਰਤਨ ਦਰਬਾਰ ਕਰਾਉਂਦੇ। ਉਸ ਤੋਂ ਬਾਅਦ ਹੀ ਸਾਡਾ ਹਰੇਕ ਸਾਲ ਅਸੀਂ ਬੱਚੇ ਛੋਟੇ ਬੱਚਿਆਂ ਨੂੰ ਪਗੜੀ ਬੰਨ੍ਹਣ ਦੀ ਟ੍ਰੇਨਿੰਗ ਵੀ ਦਿੰਦੇ ਹਾਂ ਵੀ ਸਿੱਖੀ ਧਰਮ ਨਾਲ ਜੁੜਨ। ਅਤੇ ਬਾਕੀ ਹੋਰ ਵੀ ਭਲੇ ਦਾ ਪਿੰਡ ਦੇ ਵਿੱਚ ਕੋਈ ਵਿਕਾਸ ਦਾ ਕੰਮ ਆ ਜਾਂ ਹੋਰ ਕੋਈ ਕੰਮ ਆ, ਗਰੀਬ ਤਬਕੇ ਲਈ ਜਾਂ ਹੋਰ ਲਈ, ਅਸੀਂ ਵੱਧ ਤੋਂ ਵੱਧ ਮਦਦ ਕਰਦੇ ਹਾਂ।
ਹਾਂ ਜਥੇਦਾਰ ਸਾਹਿਬ, ਇਸ ਗੁਫ਼ਤਗੂ ਦੇ ਦੌਰਾਨ ਅਸੀਂ ਕੋਈ ਗੱਲ ਕਰਨੀ ਭੁੱਲ ਗਏ। ਬੜੀ ਤੁਸੀਂ ਗਾਗਰ ਸਾਗਰ ਭਰਨ ਦੀ ਗੱਲ ਕੀਤੀ ਹੈ ਗੁਰਦੁਆਰਾ ਸ਼ਹੀਦ ਬਾਬਾ ਮਤੀ ਜੀ ਬਾਰੇ ਤੇ ਹੋਰ ਜਿਹੜੇ ਤੁਸੀਂ ਇੱਥੇ ਕਾਰਜ ਕੀਤੇ ਜਾਂਦੇ ਆ, ਜਾਂ ਹੋਰ ਕੋਈ ਗੱਲ ਛੋਟੀ ਜਿਹੀ ਕਿਸੇ ਤਰ੍ਹਾਂ ਦੀ ਜਿਹੜੀ ਤੁਸੀਂ ਆ ਸਾਡੇ ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋ?
ਅਸੀਂ ਤਾਂ ਮੇਰੇ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਆਪਣਾ ਜਿਹੜਾ ਹੈ ਵਿਰਸਾ ਨਾ ਛੱਡੋ, ਬੜਾ ਮਾਡਰਨ ਨਾ ਹੋਵੋ, ਗੁਰੂ ਘਰ ਨਾਲ ਜੁੜੋ। ਜਿਹੜਾ ਬੰਦਾ ਹਿੰਦੂ ਹਿੰਦੂ ਧਰਮ ਨਾਲ ਜੁੜੇ, ਜਿਹੜਾ ਮੁਸਲਮਾਨ ਮੁਸਲਮਾਨ ਧਰਮ ਨਾਲ ਜੁੜੇ, ਗੁਰੂ ਘਰਾਂ ਨਾਲ ਜੁੜੋ। ਜਿਹੜੇ ਅੱਜ ਕੱਲ੍ਹ ਜਿਹੜੇ ਆ ਦੇਖੋ ਘਰ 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 ਪ੍ਰਸਾਦ ਹੋ ਰਿਹਾ, ਲੜਾਈਆਂ ਝੜਾਈਆਂ। ਸਾਡਾ ਇਹ ਆ ਵੀ ਹਰੇ ਅਸੀਂ ਗੁਰੂ ਘਰ ਤੋਂ ਆਪਾਂ ਦੂਰ ਹੋ ਰਹੇ, ਤਾਂ ਇਹ ਕਿ ਅਸੀਂ ਮਾਡਰਨ ਸਿੱਖ ਬਣਦੇ ਰਹੇ ਹਾਂ। ਮਾਡਰਨ ਸਿੱਖ ਹੋਣ ਦੇ ਨਾਲ ਸਾਨੂੰ ਨੁਕਸਾਨ ਹੋ ਰਿਹਾ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਜਥੇਦਾਰ ਮਨੋਹਰ ਸਿੰਘ, ਗੁਰਦੁਆਰਾ ਸ਼ਹੀਦ ਬਾਬਾ ਮਤੀ ਸਾਹਿਬ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਅੱਜ ਇੱਥੇ ਗੁਰੂ ਘਰ ਦੇ ਵਿੱਚ ਹੋਣ ਵਾਲੇ ਧਾਰਮਿਕ ਸਮਾਗਮਾਂ ਬਾਰੇ, ਨਾਲ ਦੀ ਨਾਲ ਸਿੱਖ ਕੌਮ ਦੇ ਜਿਹੜੇ ਵਿਰਸੇ ਨੂੰ ਸੰਭਾਲਣ ਦੀ ਗੱਲ ਕੀਤੀ ਹੈ, ਇੱਥੇ ਹੋਣ ਵਾਲੇ ਜਿਹੜੇ ਕਾਰਜਾਂ ਬਾਰੇ ਦੱਸਿਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਵਾਂ, ਤਾਂ ਕਿ ਬਹੁਤ ਸਾਰੇ ਲੋਕ ਜੋ ਇਸ ਇਲਾਕੇ ਦੇ ਨਾਲ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਆ ਕੇ ਨਤਮਸਤਕ ਹੁੰਦੇ ਆ, ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਉਣ, ਲੜੀਵਾਰ ਆਰੰਭ ਕਰਾਉਂਦੇ ਆ ਤੇ ਨਾਲ ਦੀ ਨਾਲ ਹੋਰ ਵੀ ਇੱਥੇ ਆ ਕੇ ਨਤਮਸਤਕ ਹੋਣਾ ਚਾਹੁੰਦੇ ਆ, ਤੇ ਅਸੀਂ ਇਹਦੇ ਨਾਲ ਹੀ ਇਹ ਜਿਹੜੀ ਜਾਣਕਾਰੀ ਮੁਹੱਈਆ ਕਰਵਾਉਣ ਦਾ ਕੋਸ਼ਿਸ਼ ਕਰਾਂਗੇ। ਤੋਂ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ ਜਥੇਦਾਰ ਸਾਹਿਬ।
ਵਾਹਿਗੁਰੂ।